ਖੜੇ ਆ ਬਠਿੰਡਾ ਅੰਮ੍ਰਿਤਸਰ ਨੈਸ਼ਨਲ ਹਾਈਵੇ ਤੇ ਖੜੇ ਆ। ਅੱਜ ਇੱਥੇ ਸਾਡੇ ਆਉਣ ਦਾ ਮਕਸਦ ਇਹ ਦਿਖਾਉਣਾ ਨਹੀਂ ਕਿ ਇਹ ਹਾਈਵੇ ਕਿਵੇਂ ਚੱਲਦਾ। ਅੱਜ ਤੁਹਾਨੂੰ ਦਿਖਾਉਣਾ ਹੈ ਸਰਕਾਰ ਦਾ ਨਵਾਂ ਹੀ ਕਾਰਨਾਮਾ, ਸਰਕਾਰ ਦੇ ਘੈਂਟ ਕੰਮ ਵਿਖਾਉਣੇ ਆ, ਸਰਕਾਰ ਦਾ ਅਵੱਲਾ ਕੰਮ ਵਿਖਾਉਣੇ ਆ ਕਿ ਅੱਜ ਹਾਈਵੇ ਦੇ ਉੱਤੇ ਹੀ ਕਿਸਾਨਾਂ ਦੀ ਫਸਲ ਵਿਕੀ ਜਾਂਦੀ ਆ। ਇਹ ਹੋਣਾ ਚਾਹੀਦਾ ਸੀ ਅਨਾਜ ਮੰਡੀ ਦੇ ਵਿੱਚ, ਜਿਹੜੀ ਦਾਣਾ ਮੰਡੀਆਂ ਸਰਕਾਰ ਨੇ ਅਲਾਟ ਕੀਤੀਆਂ ਹੁੰਦੀਆਂ, ਉੱਥੇ ਚ ਇਹ ਝੋਨੇ ਦੀ ਫਸਲ ਵਿਕਣੀ ਚਾਹੀਦੀ ਆ, ਪਰ ਇਹ ਨੈਸ਼ਨਲ ਹਾਈਵੇ ਦੇ ਉੱਤੇ ਜਿਹੜੀ ਫਸਲ ਵਿਕੀ ਜਾਂਦੀ ਹੈ। ਸਰਕਾਰ ਦੇ ਤੁਹਾਨੂੰ ਕੰਮ ਵਿਖਾਉਣੇ ਆ ਕਿ ਆਮ ਲੋਕਾਂ ਦੀ ਸਰਕਾਰ ਹੈ, ਜਿਹੜੀ ਆਮ ਆਦਮੀ ਦੀ ਸਰਕਾਰ ਆ, ਉਹਨੂੰ ਇੰਨਾ ਇੱਥੋਂ ਤੱਕ ਹੀ ਨਹੀਂ ਪਤਾ ਲੱਗਦਾ ਵੀ ਅਸੀਂ ਨੈਸ਼ਨਲ ਹਾਈਵੇ ਤੇ ਫਸਲ ਸਿੱਟਣੀ ਆ ਕਿ ਨਹੀਂ ਸਿੱਟਣੀ। ਅਸੀਂ ਕਿਸਾਨਾਂ ਨੂੰ ਇੱਥੇ ਪਹਿਲੀ ਗੱਲ ਤਾਂ ਸਭ ਤੋਂ ਵੱਡਾ ਖਤਰਾ ਇਹ ਹੈ ਕਿ ਇੱਥੋਂ ਬਹੁਤ ਵੱਡਾ ਟ੍ਰੈਫਿਕ ਹਾਈਵੇ ਹੈ ਤੇ ਬਹੁਤ ਸਪੀਡ ਨਾਲ ਹੈਵੀ ਵਹੀਕਲਸ ਵੀ ਹੈ, ਲਾਈਟ ਵਹੀਕਲਸ ਵੀ ਚੱਲਦੇ ਆ, ਕਿ ਰਾਤ ਬਰਾਤੇ ਜੇਕਰ ਇੱਧਰ ਨੂੰ ਕੋਈ ਵਹੀਕਲ ਆ ਜਾਂਦਾ ਤਾਂ ਉਹ ਇੱਥੇ ਜਿਹੜੇ ਮਜ਼ਦੂਰ ਹੈ, ਕਿਸਾਨ ਹੈ, ਉਹਨਾਂ ਦੀ ਜਾਨ ਨੂੰ ਖਤਰਾ ਹੈ। ਫਿਰ ਮੈਂ ਤੁਹਾਨੂੰ ਦਿਖਾਉਣਾ ਕਿ ਕਿਸ ਤਰੀਕੇ ਦੇ ਨਾਲ ਇਹ ਅ, ਕਿਹੜੀ ਫਸਲ ਹੈ ਤੇ ਕਿਉਂ ਇੱਥੇ ਕਿਹੜੀ ਮੰਡੀ ਦੇ ਵਿੱਚ ਇੱਥੇ ਫਸਲ ਕਿਉਂ ਸਿੱਟੀ ਗਈ ਹੈ, ਇਹ ਵੀ ਸਾਰੀ ਗੱਲਬਾਤ ਤੁਹਾਨੂੰ ਸੁਣਾਵਾਂਗੇ। ਅਸਲ ਦੇ ਵਿੱਚ ਬਰਗਾੜੀ ਪਿੰਡ ਹੈ ਜਿਹੜਾ, ਉੱਥੇ ਦੀ ਜਿਹੜੀ ਫਸਲ ਹੈ, ਉੱਥੇ ਦੀ ਜਿਹੜੀ ਦਾਣਾ ਮੰਡੀ ਸੀ, ਉਹ ਦਾਣਾ ਮੰਡੀ ਦੇ ਵਿੱਚ ਸਰਕਾਰ ਨੇ ਇੱਕ ਬਰਗਾੜੀ ਦਾ ਮੋਰਚਾ ਲੱਗਿਆ ਸੀ, ਉਹਨਾਂ ਦੀ ਯਾਦ ਦੇ ਵਿੱਚ ਇੱਕ ਸਮਾਰਕ ਬਣਾ ਦਿੱਤਾ, ਪਰ ਉਹ ਦਾਣਾ ਮੰਡੀ ਸਰਕਾਰ ਨੇ ਉਹ ਸਮਾਰਕ ਦੇ ਨਾਂ ਤੇ ਰੋਕ ਲਈ, ਪਰ ਜਿਹੜੀ ਉਹ ਦਾਣਾ ਮੰਡੀ ਸੀ ਬਰਗਾੜੀ ਦੀ, ਉਹ ਦੇ ਵਾਸਤੇ ਅਲੱਗ ਤੋਂ ਜਗ੍ਹਾ ਕੋਈ ਅਲਾਟ ਨਹੀਂ ਕੀਤੀ ਗਈ। ਇਸ ਲਈ ਇੱਥੇ ਲੋਕ ਸੜਕ ਤੇ, ਨੈਸ਼ਨਲ ਹਾਈਵੇ ਤੇ ਆਪਣਾ ਜਿਹੜਾ ਫਸਲ ਵੇਚਣ ਨੂੰ ਮਜਬੂਰ ਹੈ, ਇੱਥੇ ਆਪਣੀ ਜਾਨ ਨੂੰ ਖਤਰੇ ਵਿੱਚ ਪਾਉਣ ਨੂੰ ਮਜਬੂਰ ਹੈ। ਇੱਥੋਂ ਮਜ਼ਦੂਰਾਂ ਦੀ ਜਾਨ ਨੂੰ ਵੀ ਖਤਰਾ ਹੈ ਤੇ ਜਿਹੜੇ ਜ਼ਿਮੀਂਦਾਰ ਆਉਂਦੇ ਆ, ਕਿਸਾਨ ਆਉਂਦੇ ਆ, ਉਹਨਾਂ ਦੀ ਜਾਨ ਨੂੰ ਵੀ। ਐਡੇ ਨੈਸ਼ਨਲ ਹਾਈਵੇ ਤੇ ਵੱਡੇ ਵੱਡੇ ਹੈਵੀ ਵਹੀਕਲ ਵੀ ਚੱਲਦੇ ਆ। ਅ, ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਜੀ ਤੁਹਾਡਾ?
ਮਹਿੰਦਰ ਸਿੰਘ ਜੀ।
ਅ, ਤੁਸੀਂ ਇੱਥੇ ਕਿਉਂ ਫਸਲ ਸੜਕ ਤੇ ਕਿਉਂ ਫਸਲ ਵੇਚ ਰਹੇ ਹੋ?
ਨਹੀਂ ਜੀ, ਸੜਕ ਤੇ ਤਾਂ ਨਹੀਂ ਆ, ਕੱਟ ਤੇ ਉਰਾਂ ਪਈ ਆ, ਪਰਾਂ ਦਾ ਸਾਨੂੰ ਪਤਾ ਨਹੀਂਗਾ ਵੀ ਅਸੀਂ ਕਿੰਨੀ
ਸਾਡੇ ਪਿੰਡ 'ਚ ਮੰਡੀ ਹੈ ਨਹੀਂ।
ਮੰਡੀ ਹੈ ਨਹੀਂ ਜੀ।
ਹਾਂ।
ਮੰਡੀ ਵਾਲੇ ਥਾਂ ਉਹ ਬਣਾਤਾ, ਹੁਣ ਉੱਥੇ ਖੰਡ ਪਾਠ ਖੋਲਿਆ ਕਰਾਂਗੇ ਬਰਗਾੜੀ।
ਹੂੰ ਹੂੰ
ਤੇ ਮੰਡੀ ਹੈ ਨਹੀਂ ਤਾਂ ਇੱਥੇ ਆਉਂਦੇ ਆ।
ਹਾਂ।
ਹਾਂ, ਇਹਨਾਂ ਦੀ ਮਿਹਨਤ ਮੁਹਨਤ ਕਰਦੇ ਵਿਚਾਰਿਆਂ ਦੀ, ਕੱਟ ਵਾਲਿਆਂ ਦੀ, ਫੇਰ ਇਹ ਲਵਾਉਂਦੇ ਆ।
ਹਾਂ।
ਆਹ ਗੱਲ ਹੈ ਜੀ।
ਨਹੀਂ, ਇੱਥੇ ਮਿਹਨਤ ਤੁਸੀਂ ਆਪ ਕਰਦੇ ਹੋ ਜਾਂ ਕਿਸਾਨ ਜਥੇਬੰਦੀਆਂ ਕਰਦੀਆਂ ਜਾਂ ਕਿ
ਬੰਦੀਆਂ ਵੀ ਕਰ ਖਾ- ਕਿਸਾਨ ਬੰਦੀਆਂ ਵੀ ਕਰਦੀਆਂ, ਆੜ੍ਹਤ ਕੇ ਵੀ ਜਾ ਕੇ ਕਰਦੇ, ਡੀਸੀ ਦੇ ਪੇਸ਼ ਹੁੰਦੇ ਆ ਵੀ ਹੋਰ ਸਾਡੇ ਥਾਂ ਹੈ ਨਹੀਂਗਾ ਜੀ।
ਹੂੰ। ਹਾਂ।
ਤਾਂ ਇੱਥੇ ਕੱਟ ਤੇ ਲਾਉਣੇ ਆ, ਸਾਡਾ ਕਿਹੜਾ ਕਿ ਜੀ ਕਰਦਾ ਜੀ।
ਹਾਂ, ਇੱਥੇ ਸਮਾਂ ਐਡੇ ਰਾਤ ਬਰਾਤੇ ਮੰਨ ਲਓ ਕੋਈ ਐਡੇ ਐਡੇ ਵਹੀਕਲ ਚੱਲਦੇ ਆ, ਹੈਵੀ ਵਹੀਕਲ ਹੈ ਹਨਾ, ਚੋਰੀ ਦਾ ਵੀ ਖਤਰਾ ਹੈ।
ਚੋਰੀ ਦਾ ਵੀ ਹੁੰਦਾ, ਇੱਥੇ ਚਾਹ ਪਾਣੀ ਦਾ ਇੰਤਜ਼ਾਮ ਵੀ ਹੈ ਨਹੀਂ।
ਹੁਣ ਔਖਾ ਹੀ ਆ ਜੀ।
ਹੂੰ
ਅਸੀਂ ਨੇ ਪਿੰਡ 'ਚ ਸਾਡੇ ਮੰਡੀ ਬਣਾਵੇ ਸਰਕਾਰ, ਅਸੀਂ ਚਾਹੁੰਦੇ ਆ।
ਜਿਹੜੀ ਜਿਹੜੀ ਮੰਡੀ ਆ ਤੁਹਾਡੇ ਸਰ ਪਿੰਡ 'ਚ ਹੁੰਦੀ ਸੀ, ਉੱਥੇ ਹੁਣ ਕੀ ਬਣਾਤਾ?
ਉੱਥੇ ਪੈਕਸ ਬਣ ਗਿਆ ਜੀ।
ਅੱਛਾ, ਜਿਹੜਾ ਜਿਹੜਾ ਬਰਗਾੜੀ ਮੋਰਚਾ ਲੱਗਿਆ ਸੀ ਉਹਦੀ ਯਾਦ 'ਚ?
ਹਾਂ ਹਾਂ, ਉਹਦੀ ਜਾਂਚ 'ਚ।
ਅੱਛਾ।
ਉਦੋਂ ਫਿਰ ਵੀ ਧਰਨਾ ਫੇਰ ਨਾ ਲੱਗ ਜੇ, ਉਦੋਂ ਫਿਰ ਉਹ ਪੈਕਸ ਬਣਾਤਾ।
ਹਾਂ, ਅੱਛਾ,
ਬਸ ਇਹ ਨਹੀਂ।
ਬਸ ਇੰਨਾ ਕੀ ਉੱਥੇ ਹੋਇਆ ਤੇ ਉਸ ਲਈ ਹਨਾ ਹਰ ਸਾਲ 'ਚ ਦੋ ਵਾਰੀ ਫਸਲ ਆਉਣੀ ਆ, ਕੋਈ ਇਹ ਨਹੀਂ ਦੇਖਿਆ ਵੀ ਹੁਣ ਕਿਸਾਨ ਕਿੱਥੇ ਜਾਊ।
ਹਾਂ ਜੀ, ਬਹੁਤ ਦੁਖੀ ਆ ਅਸੀਂ।
ਹੂੰ
ਹੁਣ ਜੀ ਗੌਰ ਕਰੀ ਨਹੀਂ ਗੀ, ਮੁੜ ਕੇ ਬਣਿਆ ਨਹੀਂ ਗੀ ਮੰਡੀ।
ਹੂੰ ਹੂੰ
ਚਲੋ ਪਿੰਡ ਤਾਂ ਸਾਰਾ ਚਾਹੁੰਦਾ ਜੀ, ਅਸੀਂ ਵੀ ਚਾਹੁੰਦੇ ਆ, ਲੇਬਰ ਵੀ ਚਾਹੁੰਦੀ ਆ ਵੀ ਮੰਡੀ ਹੋਵੇ, ਟਰੱਕਾਂ ਵਾਲੇ ਵੀ ਚਾਹੁੰਦੇ ਆ ਹੋਵੇ।
ਹੂੰ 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 ਹੂੰ
ਜੇ ਪੱਕੀ ਮੰਡੀ ਹੋਵੇ, ਉੱਥੇ ਚਾਹ ਪਾਣੀ ਦਾ ਕੋਈ ਰੋ ਲੰਗਰ ਦਾ ਇੰਤਜ਼ਾਮ ਹੋਵੇ, ਇੱਥੇ ਕੋਈ ਪ੍ਰਬੰਧ ਨਹੀਂ।
ਹੂੰ ਹੂੰ ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਗੁਰਨਾਇਬ ਸਿੰਘ ਹੈ ਜੀ, ਮੈਂਬਰ ਪੰਚਾਇਤ ਪਿਛਲੀ ਵਾਰੀ ਸੀ ਅਸੀਂ ਮੇਰੇ ਘਰੋਂ।
ਅੱਛਾ, ਸਾਬਕਾ ਮੈਂਬਰ ਪੰਚਾਇਤ ਸੀ।
ਹਾਂ ਜੀ, ਮੇਰੇ ਘਰੋਂ ਸੀ।
ਹੂੰ ਤੇ ਇਹ ਇੱਥੇ ਜੇ ਚਲੋ ਫਸਲ ਆ ਗਈ, ਇੱਥੇ ਫਿਰ ਪ੍ਰਬੰਧ ਕਿਵੇਂ ਦੇ ਆ ਵੀ ਕੋਈ ਤੁਹਾਡੇ ਵਾਸਤੇ, ਜਿਵੇਂ ਤੁਸੀਂ ਦੱਸਦੇ ਚਾਹ ਪਾਣੀ ਦਾ ਨਹੀਂ, ਨਹਾਉਣ ਦਾ ਨਹੀਂ, ਜਿਵੇਂ ਇੱਥੇ ਪਹਿਲਾਂ ਮੰਡੀਆਂ 'ਚ ਤਾਂ ਬਣਾਏ ਹੁੰਦੇ ਆ ਥੋੜੇ ਥੋੜੇ?
ਕੋਈ ਨਹੀਂ ਇੱਥੇ ਪ੍ਰਬੰਧ। ਇਹ ਪਾਣੀ ਵਾਲੇ ਬੈਠੇ ਵਿਚਾਰੇ, ਇਹ ਚੌਕੀਦਾਰ ਆ, ਇਹ ਇਹ ਪਾਣੀ ਧਾਣੀ ਦੀ ਜਿੰਨੀ ਕੁ ਸੇਵਾ ਹੈਗੀ ਆ ਵਿਚਾਰੇ ਕਰਦੇ ਆ ਜੀ। ਉਹ ਕੈਂਟਰ ਹੈਗੇ ਆ ਤੇ ਪਾਣੀ ਦਾ ਇਹ ਇੰਤਜ਼ਾਮ ਕਰਦੇ ਆ ਜੀ। ਇਹ ਪਿੰਡ ਦੇ ਹੀ ਆ ਸਾਡੇ, ਚੌਕੀਦਾਰ ਆ ਜੀ, ਤੇ ਇਹ ਬਹੁਤ ਕਰਦੇ ਆ ਸੇਵਾ ਪਾਣੀ ਧਾਣੀ ਦੀ।
ਇੰਨੇ ਖੁੱਲੇ 'ਚ ਬਈ ਚੋਰੀ ਚਾਰੀ ਦਾ ਖਤਰਾ ਨਹੀਂ?
नहीं, कोई खतरा नहीं है। हाँ, आज तक तक कोई खतरा नहीं हुआ, ना कभी चोरी हुई है। हाँ।
ਤੇ ਇੱਥੇ ਤੁਹਾਨੂੰ ਸਹੀ ਲੱਗਦਾ ਵੀ ਖੁੱਲੇ 'ਚ ਮੰਨ ਲਓ ਮੀਂਹ ਆ ਗਿਆ ਜਾਂ ਕੋਈ ਮੌਸਮ ਸਹੀ ਹੋ ਗਿਆ ਹੈ?
ਖਤਰਾ ਜੀ, ਸਾਰੀ ਸਾਰੀ ਰਾਤ ਜਾਗ ਕੇ ਕੱਟਦੇ ਆ ਜੀ, ਪੂਰਾ ਖਤਰਾ ਜੀ। ਇੱਥੇ ਮਿੰਟ ਨਹੀਂ ਸੌਂਦੇ ਜੀ। ਚਿੱਟੇ ਵਾਲੇ, ਨਸ਼ੇ ਵਾਲੇ ਲੰਘਦੇ ਟੱਪਦੇ ਆ ਜੀ, ਰਾਤ ਨੂੰ ਵੇਲੇ ਕੋਲੇ ਆਉਣੇ ਜਾਂਦੇ ਆ ਜੀ। ਐਕਸੀਡੈਂਟ ਦਾ ਵੀ ਖਤਰਾ ਰਹਿੰਦਾ ਜੀ। ਦੀਵਾਲੀ ਵਾਲੇ ਦਿਨ ਇੱਕ ਇੱਥੇ ਐਕਸੀਡੈਂਟ ਹੋਇਆ ਜੀ।
ਅੱਛਾ,
ਇਸ ਕਰਕੇ ਜੀ ਸਾਡੇ ਤਾਂ ਇਹੀ ਬੇਨਤੀ ਹੈ, ਸਾਡੇ ਪਿੰਡ ਮੰਡੀ ਬਣਾਈ ਜਾਵੇ ਜਲਦ ਤੋਂ ਜਲਦ ਜੀ। ਸਾਨੂੰ ਘੱਟੋ ਘੱਟ ਪੰਜ ਛੇ ਸਾਲ ਹੋ ਗਏ ਜੀ, ਬਹੁਤ ਪਰੇਸ਼ਾਨੀ ਦਾ ਸਾਹਮਣਾ ਕਰਦੇ ਹਾਂ ਜੀ।
ਤੁਹਾਡਾ ਨਾਂ ਕੀ ਹੈ ਬਾਈ ਜੀ?
ਕੁਲਦੀਪ ਕੁਮਾਰੀ।
ਇਹ ਤੁਸੀਂ ਮਤਲਬ ਜਿਵੇਂ ਹੁਣ ਹੈ, ਜੇ ਮੰਨ ਲਓ ਕੱਲ ਨੂੰ ਮੌਸਮ ਖਰਾਬ ਹੋਵੇ ਤਾਂ ਫਿਰ ਇਹ ਜਿਵੇਂ ਦੂਸਰੀਆਂ ਮੰਡੀਆਂ ਦੇ ਵਿੱਚ ਤਾਂ ਬਹੁਤ ਸਾਰਾ ਹੁੰਦਾ, ਕਈ ਵਾਰੀ ਸ਼ੈੱਡ ਜੇ ਵੀ ਹੁੰਦੇ ਆ, ਇਹ ਇਹ ਜਿਹੜੀ ਇਹ ਤਾਂ ਹਨਾ ਜਿਹੜੀ ਸੜਕ ਕੰਪਨੀ ਨੇ ਜਿਹੜੀ ਨੇ ਬਣਾਈ ਆ, ਉਹਨੇ ਇਹਦੇ ਵਾਸਤੇ ਪਹਿਲੀ ਵਰਕਸ਼ਾਪ ਜਾਂ ਹੋਰ ਸਹੂਲਤਾਂ ਦੇਣ ਵਾਸਤੇ ਥਾਂ ਸੀਗੀ। ਇੱਥੇ ਤੁਹਾਨੂੰ ਆਉਣਾ ਸੌਖਾ ਕਿ ਔਖਾ?
ਬਹੁਤ ਔਖਾ ਜੀ,
ਹੂੰ
ਇਹ ਤਾਂ ਮਜਬੂਰੀ ਕਰਕੇ।
ਬਹੁਤ ਮੁਸ਼ਕਲ ਆ ਜੀ। ਵੇਲੇ ਕੁ ਵੇਲੇ ਸਾਨੂੰ ਆਹ, ਡਰ ਲੱਗਦਾ ਰਹਿੰਦਾ ਵੀ ਕੋਈ ਮਾਰ ਕੇ ਨਾ ਸੱਟ ਜੇ, ਐਕਸੀਡੈਂਟ ਨਾ ਕਰ ਜੇ ਜੀ।
ਹੂੰ
ਇਕੱਲੇ ਕਹਿ ਰਹੇ ਹੈਗੇ ਆ ਜੀ, ਫਲ ਨਹੀਂ ਛੱਡ ਸਕਦੇ ਜੀ।
ਹੂੰ ਹੂੰ ਫਸਲ ਵੀ ਤੁਹਾਨੂੰ ਔਖੀ ਬਹੁਤ ਹੈ ਕਿਸਾਨਾਂ ਨੂੰ, ਇੱਥੇ ਮਜ਼ਦੂਰਾਂ ਨੂੰ ਵੀ ਦਿੱਕਤਾਂ ਹੈਗੀਆਂ। ਮੈਂ ਹੋਰ ਵੀ ਤੁਹਾਨੂੰ ਦਿਖਾਊਂਗਾ ਕਿ ਕੀ ਕੀ ਇੱਥੇ ਕਿਸਾਨਾਂ ਨੂੰ ਦਿੱਕਤਾਂ ਆ ਰਹੀਆਂ, ਕੀ ਕੀ ਮਜ਼ਦੂਰਾਂ ਨੂੰ ਦਿੱਕਤਾਂ ਆ ਰਹੀਆਂ, ਇਹ ਸਾਰਾ ਕੁਝ ਕੀ ਹੋ ਰਿਹਾ ਇਹ ਵੀ ਮੈਂ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਅੱਜ ਇਸ ਮੰਡੀ ਦੇ ਵਿੱਚ ਕਿਸਾਨ ਵੀ ਮੌਜੂਦ ਹੈ, ਮਜ਼ਦੂਰ ਵੀ ਮੌਜੂਦ ਹੈ, ਪਰ ਉਹਨਾਂ ਦਾ ਕਹਿਣਾ ਹੈ ਕਿ ਮੰਡੀ ਨਾ ਹੋਣ ਕਰਕੇ ਸਾਨੂੰ ਬਹੁਤ ਸਾਰੀਆਂ ਦਿੱਕਤਾਂ ਆ ਰਹੀਆਂ। ਇਹ ਵੀ ਪੁੱਛਦੇ ਹਾਂ ਆਪਾਂ ਇੱਥੇ ਵੀ। ਸਤਿ ਸ਼੍ਰੀ ਅਕਾਲ ਜੀ। ਇੱਥੇ ਜਿਹੜੀ ਬਰਗਾੜੀ ਪਿੰਡ 'ਚ ਮੰਡੀ ਨਾ ਹੋਣ ਤੇ ਇੱਥੇ ਸੜਕ ਤੇ ਖੁੱਲ੍ਹੇਆਮ ਫਸਲ ਵੇਚਣੀ ਪੈ ਰਹੀ ਹੈ ਕਿਸਾਨ ਨੂੰ, ਤੁਹਾਨੂੰ ਪ੍ਰਬੰਧ ਸਹੀ ਲੱਗਦੇ ਇੱਥੇ?
ਜਗ੍ਹਾ ਤਾਂ ਬਹੁਤ ਖੁੱਲੀ ਹੈ ਜੀ, ਬਾਕੀ ਹਾਈਵੇ ਤੇ ਹੋਣ ਕਾਰਨ ਇੱਥੇ ਖਤਰਾ ਬਣਿਆ ਰਹਿੰਦਾ ਜੀ।
ਹੂੰ ਖਤਰਾ ਇੱਥੇ ਚੋਰੀ ਦਾ ਵੀ ਹੈ, ਦੁਰਘਟਨਾ ਦਾ ਵੀ ਹੈ।
ਹਾਂਜੀ, ਸਾਰਾ ਕੁਝ ਹੀ ਹੈ ਜੀ ਇੱਥੇ। ਹੁਣ ਅਸੀਂ ਟਰੱਕ ਲੈ ਕੇ ਆਉਣੇ ਜੀ ਲੋਡ ਕਰਨ ਵਾਸਤੇ, ਟਰੱਕ ਸਾਨੂੰ ਰੋਡ ਤੇ ਖੜਾਉਣੇ ਪੈਂਦੇ ਜੀ।
ਹੂੰ ਅੱਛਾ। ਹੂੰ
ਜੇ ਮੰਡੀ ਖੁੱਲੀ ਹੋਵੇ, ਅੰਦਰ ਮੰਡੀ ਦੇ ਵਿੱਚ ਟਰੱਕ ਖੜੇ ਹੋਣ, ਕੋਈ ਖਤਰਾ ਤੇ ਨਹੀਂ।
ਹੂੰ ਹਾਂ ਬਿਲਕੁਲ। ਇੱਥੋਂ ਤੋਂ ਮੰਨ ਲਓ ਤੁਸੀਂ ਇੱਥੇ ਖੁੱਲੇ 'ਚ ਐਡੇ ਸੜਕ ਤੇ ਟਰੱਕ ਖੜਾਇਆ ਆਪਦਾ, ਤਾਂ ਤੁਹਾਨੂੰ ਕੱਲ ਨੂੰ ਹਾਂ
ਹਾਂ, ਕੋਈ ਲਿਆ ਕੇ ਹਨੇਰਾ ਹੋ ਗਿਆ ਜੀ, ਹਾਈਵੇ ਚੱਲ ਲਿਆ, ਕੋਈ ਲਿਆ ਕੇ ਵਿੱਚ ਮਾਰੇ ਜੀ, ਕਸੂਰ ਤਾਂ ਸਾਡਾ ਬਣਨਾ ਨਾ ਜੀ, ਵੀ ਟਰੱਕ ਵਾਲੇ ਦੀ ਗਲਤੀ, ਟਰੱਕ ਵਾਲਾ ਵਿਚਾਲੇ ਖੜਾ ਸੀ ਜੀ ਤਾਂ ਐਕਸੀਡੈਂਟ ਹੋ ਗਿਆ।
ਹੂੰ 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 ਮਤਲਬ ਕੱਲਾ ਕੱਲਾ ਇੱਥੇ ਮ- ਇੱਥੇ ਮਜ਼ਦੂਰ ਤੇ ਕਿਸਾਨ ਹੀ ਪਰੇਸ਼ਾਨ ਨਹੀਂ, ਜਿਹੜੇ ਨਾ ਵੀ ਹਾਂ ਹਾਂ
ਇਹਦਾ ਮਤਲਬ ਸਾਰੇ ਜੋ ਵੀ ਆ ਜੀ ਇਸ ਅਦਾਰੇ ਨਾਲ ਜੁੜਿਆ ਟਰੱਕ ਵਾਲਾ, ਮਜ਼ਦੂਰ ਆ ਜਾਂ ਕੋਈ ਕਿਸਾਨ ਆ, ਲੇਬਰ ਵਾਲਾ, ਸਾਰੇ ਹੀ ਪਰੇਸ਼ਾਨ ਆ।
ਹੂੰ ਹੂੰ ਹੂੰ
ਇਹਦਾ ਮਤਲਬ ਖੁੱਲੀ ਜਗ੍ਹਾ ਤੇ ਗੌਰਮੈਂਟ ਨੂੰ ਕੋਈ ਅੱਠ ਦਸ ਕਿੱਲੇ ਲੈ ਕੇ ਪੈਲੀ, ਜਿਵੇਂ ਅੱਗੇ ਮੰਡੀ ਬਣੀ ਸੀ ਬਰਗਾੜੀ ਦੇ ਵਿੱਚ, ਉਸ ਤਰ੍ਹਾਂ ਮੰਡੀ ਬਣਨੀ ਚਾਹੀਦੀ ਹੈ
ਹੂੰ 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 ਸਰਕਾਰ ਨੇ ਜੇ ਉੱਥੇ ਯਾਦਗਾਰ ਬਣਾਉਣੀ ਸੀ ਤਾਂ ਨਾਲ ਇਹ ਵੀ ਤਾਂ ਪ੍ਰਬੰਧ ਕਰਦੀ ਵੀ ਇੱਥੇ ਸਾਨੂੰ ਹਾਂ ਕਿਸਾਨ ਸਹੂਲਤ ਵਾਸਤੇ।
ਵੀ ਕਿਸਾਨਾਂ ਦੀ ਸਹੂਲਤ ਵਾਸਤੇ ਕੋਈ ਮੰਡੀ ਦਾ ਪ੍ਰਬੰਧ, ਕੋਈ ਪਾਣੀ ਦਾ ਪ੍ਰਬੰਧ।
ਹੂੰ
ਕੋਈ ਇੱਥੇ ਪਾਣੀ ਦਾ ਪ੍ਰਬੰਧ ਨਹੀਂ ਜੀ, ਕੋਈ ਇੱਥੇ ਪੁੱਛਦਾ ਨਹੀਂ, ਕੋਈ ਦੱਸਦਾ ਨਹੀਂ, ਕੋਈ ਲੇਬਰ ਦਾ ਇੰਤਜ਼ਾਮ ਹੈ ਨਹੀਂ ਜੀ, ਕੋਈ ਚਾਹ ਦਾ ਨਹੀਂ, ਕੋਈ ਰੋਟੀ ਦਾ ਨਹੀਂ।
ਹੂੰ ਹੂੰ ਹੂੰ
ਠੀਕ ਆ ਜੀ। ਜੋ ਲੰਗਰ ਬਣਿਆ ਉਹ ਕਹਿੰਦੇ ਜੀ ਅਸੀਂ ਇਹ ਮੰਡੀ ਵਾਲਿਆਂ ਨੂੰ ਕਿਸੇ ਨੂੰ ਅੰਦਰ ਨਹੀਂ ਵੜਨ ਦੇਣਾ ਜੀ, ਕੋਈ ਤੁਰਿਆ ਜਾਂਦਾ ਰਾਹੀ ਖਾ ਸਕਦਾ ਸਾਡੇ ਕੋਲੇ, ਕੋਈ ਇੱਥੇ ਮੰਡੀ ਵਾਲਾ ਕੋਈ ਲੰਗਰ ਨਹੀਂ ਖਾ ਸਕਦਾ ਜੀ।
ਹੂੰ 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 ਜਿਵੇਂ ਨਾ ਬਾਥਰੂਮ ਦੀ ਸਹੂਲਤ ਹੋਣੀ ਚਾਹੀਦੀ ਸੀਗੀ ਮੰਡੀ ਦੇ ਵਿੱਚ, ਹਨਾ, ਨਹਾਉਣ ਦੀ ਸਹੂਲਤ ਹੋਣੀ ਚਾਹੀਦੀ ਸੀ, ਹੋਰ ਵੀ ਬਹੁਤ ਸਾਰੀਆਂ ਜਿਵੇਂ ਸ਼ੈੱਡ ਹੁੰਦੇ ਆ, ਕਈ ਕਿਸਾਨ ਸ਼ੈੱਡ ਥੱਲੇ ਆ ਜਾਂਦੇ ਆ, ਤੰਬੂ ਲੱਗੇ, ਪਰ ਇੱਥੇ ਤੋਂ ਵੀ ਹੈ ਨਹੀਂ।
ਹਾਂਜੀ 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 ਇੱਥੇ ਕੋਈ ਸਹੂਲਤ ਨਹੀਂ ਜੀ ਮੰਡੀ ਦੇ ਵਿੱਚ, ਬਸ ਰੱਬ ਆਸਰੇ ਚੱਲ ਰਿਹਾ ਜੀ ਕੰਮ।
ਹੂੰ ਹੂੰ ਇਹ ਜਦੋਂ ਤੁਸੀਂ ਕਹਿੰਦੇ ਨਹੀਂ ਰਲ ਕੇ ਵੀ ਬਈ ਸਾਨੂੰ ਵੀ ਕੋਈ ਦਿਓ ਥਾਂ, ਸਾਨੂੰ ਵੀ, ਅਸੀਂ ਵੀ ਇੰਨੇ ਕਿਸਾਨ ਆ, ਇੰਨੀ ਕਿੰਨੇ ਪਿੰਡ ਬਰਗਾੜੀ ਪਿੰਡ ਆਪ ਵੱਡਾ, ਉਹਦੇ ਨਾਲ ਦੇ ਹੋਰ ਵੀ ਪਿੰਡਾਂ ਦੀਆਂ ਕਿੰਨੇ ਪਿੰਡਾਂ ਦੀ ਫਸਲ ਆਉਂਦੀ ਇੱਥੇ?
ਹਾਂਜੀ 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 ਇਹ ਤਾਂ ਮੰਨ ਲਓ ਜੀ ਘੱਟੋ ਘੱਟ ਜੀ ਅੱਠ ਦਸ ਪਿੰਡ ਆ ਜੀ।
ਹੂੰ
ਸਾਰੇ ਪਿੰਡਾਂ ਨੂੰ ਜਦੋਂ ਅੰਦਰਲੀ ਮੰਡੀ ਭਰ ਜਾਂਦੀ ਹੈ ਜੀ, ਕੋਟਕਪੂਰਾ ਮੰਡੀ ਭਰ ਜਾਂਦੀ, ਆਹ ਮੰਡੀ ਦੀ ਸਹੂਲਤ ਬਹੁਤ ਸੀ ਅੱਗੇ ਬਰਗਾੜੀ ਦੀ, ਸਾਰੇ ਇੱਥੇ ਝੋਨਾ ਵੇਚਦੇ ਸੀ।
ਹੂੰ ਹੂੰ
ਹੁਣ ਜਦੋਂ ਇੱਥੇ ਸਹੂਲਤ ਹੀ ਹੈ ਨਹੀਂ ਕੋਈ, ਕੋਈ ਕਿੱਧਰ ਧੱਕੇ ਖਾ ਰਿਹਾ ਜੀ, ਕੋਈ ਕਿੱਧਰ ਧੱਕੇ ਖਾ ਰਿਹਾ।
ਹੂੰ ਤੁਹਾਡਾ ਕੀ ਨਾਂ ਜੀ?
ਮੇਰਾ ਨਾਂ ਜੀ ਗੁਰਮੇਲ ਸਿੰਘ ਹੈ ਜੀ।
ਤੁਸੀਂ ਟਰੱਕ ਡਰਾਈਵਰ?
ਹਾਂਜੀ, ਟਰੱਕ, ਹਾਂਜੀ ਮੇਰਾ ਆਪਣਾ ਟਰੱਕ ਆ ਜੀ।
ਆਪਣਾ ਟਰੱਕ।
ਮੇਰੇ ਟਰੱਕ ਦੀ ਹਾਲਤ ਵੇਖੋ ਜੀ, ਇਹਨਾਂ ਨੇ ਟੁੱਟਿਆ ਜੀ, ਕੋਈ ਸ਼ੀਸ਼ਾ ਨਹੀਂ, ਕੋਈ ਬਾਰੀ ਨਹੀਂ ਜੀ।
ਹੂੰ ਹੂੰ
ਤੇ ਇਹਨਾਂ ਲੋਕਾਂ ਨੇ ਆਹ ਹਾਲਾਤ ਬਣਾ ਛੱਡੇ ਆ ਜੀ ਸਾਡੇ, ਸਾਡਾ ਰੋਜ਼ਗਾਰ ਵੀ ਖਤਮ ਕਰ ਚੁੱਕੇ ਆ ਜੀ ਇਹ।
ਹੂੰ ਕਿਉਂਕਿ ਜਦੋਂ ਆਪਾਂ ਦੇਖੀਏ ਤਾਂ ਕਿਸਾਨ ਦੇ ਨਾਲ ਹੀ ਸਾਰਾ ਕੁਝ ਰੁਲਦਾ, ਤੇ ਜਦੋਂ ਕਿਸਾਨ ਰੁਲਣ ਲੱਗ ਜੇ ਫਿਰ ਸਾਰੇ ਰੁਲਣ ਲੱਗ।
ਹਾਂਜੀ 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 ਸਾਰੇ ਰੁਲਣ ਲੱਗ ਜਾਂਦੇ ਜੀ, ਕਿਸਾਨ ਨਾਲ ਹੀ ਹੈ ਸਾਰਾ ਕੁਝ।
ਹੂੰ
ਜੇ ਕਿਸਾਨ ਕੋਲੇ ਕੁਝ ਹੋਊਗਾ ਤੇ ਗਰੀਬ ਬੰਦਾ ਕੋਈ ਰੋਟੀ ਖਾ ਸਕੂਗਾ, ਇੱਥੋਂ ਹੀ ਸਾਰਾ ਕੰਮ ਚੱਲਣਾ ਜੀ।
ਹੂੰ ਹੂੰ ਹੂੰ
ਜੇ ਕਿਸਾਨ ਹੀ ਨਾ ਰਿਹਾ ਜੀ ਤੇ ਕੌਣ ਰਹੂਗਾ?
ਸਰਕਾਰ ਤਾਂ ਕਹਿੰਦੀ ਵੀ ਅਸੀਂ ਤਾਂ ਬਾਹਲੇ ਆਮ ਘਰਾਂ ਦੇ ਮੁੰਡੇ ਆ, ਸਾਨੂੰ ਆਪ ਸਾਰਾ ਕੁਝ ਆਮ ਲੋਕਾਂ ਦੀਆਂ ਸਮੱਸਿਆਵਾਂ ਪਤਾ। ਹੋ ਰਹੀਆਂ ਹੱਲ ਕਿ ਨਹੀਂ?
ਹੱਲ ਤਾਂ ਆਹ ਦੇਖੋ ਤੁਹਾਡੇ ਸਾਹਮਣੇ ਜਿਹੜਾ ਕੁਝ ਹੋ ਰਿਹਾ।
ਕੋਈ ਇਹ ਨਹੀਂ ਜ਼ਰੂਰੀ ਵੀ ਆਟਾ ਦਾਲ ਹੀ ਦੇਤਾ ਕੱਲਾ, ਮੰਨ ਲਓ ਉਹਦੇ ਨਾਲ ਵੀ ਦੁਨੀਆ ਚੱਲ ਜੂ। ਗੌਰਮੈਂਟ ਨੂੰ ਮਤਲਬ ਆਟਾ ਦਾਲ ਫ੍ਰੀ ਨਹੀਂ ਕਰਨਾ ਚਾਹੀਦਾ, ਸਸਤਾ ਕਰਨਾ ਚਾਹੀਦਾ। ਬਿੱਲ ਜਿਹੜੇ ਆ ਜੀ ਬਿਜਲੀ ਦੇ ਲਾਤੇ ਇਹਨਾਂ ਜੀ, ਬਹੁਤ ਸਹੂਲਤ ਦਿੱਤੀ, ਬਿੱਲ ਘਟਾ ਦਿਓ, ਹਰੇਕ ਨੂੰ ਬਿੱਲ ਆਉਣਾ ਚਾਹੀਦਾ ਜੀ, ਹਰੇਕ ਬੰਦਾ ਕੰਮ ਕਰੇ। ਹੁਣ ਕੋਈ ਬੰਦਾ ਕੰਮ ਹੀ ਨਹੀਂ ਕਰ ਰਿਹਾ ਜੀ। ਅਗਲਾ ਕਹਿੰਦਾ ਮੈਂ ਕਿਹੜਾ ਬਿੱਲ ਦੇਣਾ ਜੀ, ਏਸੀ ਥੱਲੇ ਸੌਂ ਜਾਂਦਾ ਤੇ ਅਗਲਾ ਸੁੱਤਾ ਪਿਆ ਉੱਠ ਖੜਦਾ ਤੜਕੇ ਨੂੰ ਜੀ। ਇਹਦਾ ਮਤਲਬ ਹੈ ਜੀ ਆਪਾਂ ਸਰਕਾਰਾਂ ਬੇਕਾਰ ਕਰੀ ਜਾਂਦੀਆਂ, ਜਿਹੜਾ ਧਿਆਨ ਦੇਣ ਵਾਲੀ ਗੱਲ ਉਸ ਵੱਲ ਧਿਆਨ ਨਹੀਂ ਦੇ ਰਹੀਆਂ।
ਸਹੂਲਤਾਂ ਦੀ ਬਜਾਏ
ਵੋਟਾਂ ਦੇ ਮਾਰੇ ਇਹ ਸਾਰਾ ਕੁਝ ਆਪਣੇ ਚੱਕਰ ਚਲਾ ਰਿਹਾ ਜੀ, ਜਿਵੇਂ ਮੋਦੀ ਚਲਾ ਰਿਹਾ ਜੀ ਬਿਹਾਰ ਦੇ ਵਿੱਚ ਇਸ ਟਾਈਮ ਪੰਜ ਹਜ਼ਾਰ ਦੇਤਾ ਜੀ, ਦਸ ਹਜ਼ਾਰ ਦੇਤਾ ਜੀ ਵੋਟਾਂ ਖਰੀਦਣ ਦੇ ਮਾਰੇ। ਆਹ ਸਟੰਟ ਚੱਲ ਰਿਹਾ ਜੀ, ਲੋਕਾਂ ਦੀ ਸਹੂਲਤ ਤਾਂ ਐਸੀ ਵੈਸੀ ਹੈ ਜੀ।
ਬਿਲਕੁਲ। ਆਮ ਲੋਕਾਂ ਦੀਆਂ ਮੁਸ਼ਕਲਾਂ ਨੂੰ ਜਾਣਨ ਤੋਂ ਬਜਾਏ, ਆਮ ਲੋਕਾਂ ਦੀਆਂ ਮੁਸ਼ਕਲਾਂ ਨੂੰ ਹੱਲ ਕਰਨ ਦੀ ਬਜਾਏ ਸਰਕਾਰ ਸ਼ਗੂਫੇ ਛੱਡਦੀ ਰਹਿੰਦੀ ਹੈ। ਸਰਕਾਰ ਆਪਣੇ ਆਪ 'ਚ ਹੀ ਮਸਤ ਰਹਿੰਦੀਆਂ, ਸੱਤਾ ਦੇ ਨਸ਼ੇ ਦੇ ਵਿੱਚ ਸੁੱਤੀਆਂ ਰਹਿੰਦੀਆਂ, ਪਰ ਆਮ ਲੋਕ ਕਿੰਨੇ ਕੁ ਦੁਖੀ ਆ ਸਰਕਾਰਾਂ ਨੂੰ ਕੁਝ ਨਹੀਂ ਪਤਾ।